ਉਹ ਮਿੱਤਰੋ, ਮੰਡੀ 'ਚ ਕੰਮ ਚੱਲੀ ਜਾਂਦਾ ਜੋਰਾਂ ਤੇ, ਭਰਤੀ ਸਾਰੀਆਂ ਕਣਕਾਂ, ਢੇਰੀਆਂ ਸਾਰੀਆਂ ਭਰਤੀਆਂ ਮਿੱਤਰੋ। ਲਗਭਗ ਖਿੱਚਤਾ ਕੰਮ ਹੁਣ ਤਾਂ। ਸਾਰੀਆਂ ਭਰ ਦੇਣਗੇ ਹੁਣ, ਬਸ ਦੋ ਕੁ ਦਿਨਾਂ 'ਚ ਨਿਬੜ ਜੂ ਕੰਮ। ਹੁਣ ਤਾਂ ਬਸ ਜਿਹਨੇ ਘਰੇ ਲਾ ਰੱਖੀ ਉਹੀ ਰਹਿੰਦੀਆਂ ਨੇ। ਕਿਵੇਂ ਚੱਲੀ ਜਾਂਦਾ ਕੰਮ ਪਿੰਡ ਦਾ ਫਿਰ? ਹੋ, ਕਿਵੇਂ ਚੱਲਦਾ ਮੰਡੀ ਦਾ ਕੰਮ?
ਵਧੀਆ, ਓਕੇ ਵੀਰੇ।
ਕਹਿ ਦੋ ਦਿਨਾਂ 'ਚ ਖਿੱਚਿਆ ਜਾਊ ਕੰਮ?
ਆਰਾਮ ਨਾਲ ਲਿਫਟ ਹੀ ਲੈ ਜਾਊਗਾ।
ਹਾਂ।
ਫਾਰਮਰ ਦੇ ਪੈਸੇ ਕੰਮ ਆਏ, ਕੋਈ ਲਿਫਟ ਫੇਰਦਾ, ਕੋਈ ਹੋਰ ਕਰਦਾ ਹੈਗਾ।
ਸਹੀ ਗੱਲ ਹੈ। ਇੱਕ ਆਹ ਫਿਰਦਾ ਵਿਹਲਾ ਆ ਮੋਬਾਈਲ ਦਾ, ਤੂੰ ਕੰਮ ਕਰ ਲੈ ਦੋ ਪੈਸਿਆਂ ਦਾ। ਹੈਂ? ਦੋ ਪੈਸਿਆਂ ਦਾ ਕੰਮ ਕਰ ਲੈ, ਵਿਹਲਾ ਤੁਰਿਆ ਫਿਰਦਾ। ਬੰਦਾ ਆਪਣਾ ਆ ਬੈਠਾ ਹੈ ਬੱਗੂ ਮੰਡੀ 'ਚ। ਇਹਦੀ ਵੀ ਪਈ ਹੈ ਕਣਕ ਉਰੇ। ਕਦੋਂ ਤੁਲ ਜੂ?
ਦੇਖੋ, ਰੱਬ ਆਸਰੇ ਹੈ।
ਰੱਬ ਆਸਰੇ ਪਈ ਇਹਦੇ। ਕੱਲ੍ਹ ਨੂੰ ਤੁਲਾ ਦਾਂਗੇ, ਤੇਰੀ ਟੈਨਸ਼ਨ ਨਾ ਲੈ, ਕੱਲ੍ਹ ਨੂੰ ਤੁਲਾ ਦਾਂਗੇ।
ਅੱਜ ਬਣਾਉਣ ਜਾ ਰਹੇ ਜੀ ਆਪਣੇ ਯਾਰ ਕੁਲਵਿੰਦਰ ਨੂੰ ਪ੍ਰਧਾਨ।
ਬਿੱਲਾ ਬਣੂ ਪ੍ਰਧਾਨ।
ਅੱਜ ਬਣਾਇਆ ਜਾ ਰਿਹਾ ਬਈ ਬਿੱਲੇ ਨੂੰ ਪ੍ਰਧਾਨ। ਉਹ ਬੈਕ ਆ।
ਬਈ ਸਰਕਾਰ ਵੱਲੋਂ ਪਾਲਿਸੀ ਆਈ ਹੈ, ਪਹਿਲਾਂ ਵੀ ਤੁਸੀਂ ਸੁਣਿਆ ਹੋਊਗਾ, ਯੁਵਕ ਸੇਵਾਵਾਂ ਕਲੱਬ ਚੱਲ ਰਹੇ ਨੇ ਸਰਕਾਰਾਂ ਦੇ। ਪਹਿਲਾਂ ਦੀਆਂ ਸਰਕਾਰਾਂ ਸੀ ਉਹ ਚੱਲਦੇ ਆਏ ਨੇ, ਹੁਣ ਵੀ ਚੱਲ ਰਹੇ ਨੇ। ਕਈ ਪਿੰਡਾਂ 'ਚ ਉਹ ਹੈਗੇ ਨੇ, ਕਈ 'ਚ ਹੈ ਨਹੀਂ। ਉਰੇ ਹੈਗੇ ਕਿ ਨਾ ਉਹ? ਉਰੇ ਹੈ ਨਹੀਂ। ਉਹ ਸਰਕਾਰੀ ਕਲੱਬ ਹੁੰਦਾ ਬਾਈ। ਹੁਣ ਗੌਰਮੈਂਟ ਨੇ ਉਹ ਤੇ ਕੰਮ ਸ਼ੁਰੂ ਕਰਿਆ, ਜਿਹੜਾ ਵਿਧਾਨ ਸਭਾ 'ਚ ਸੈਸ਼ਨ ਲੰਘ ਕੇ ਗਿਆ, ਇਹ 'ਚ ਬਜਟ ਵੀ ਰੱਖੇ ਨੇਗੇ। ਉਹਦੇ ਵਾਸਤੇ ਜਿਹੜਾ ਉਹਦਾ ਪ੍ਰਧਾਨ ਲਾਉਣਾ, ਇੱਕ ਤਾਂ ਆਪਾਂ ਪਿੰਡ ਦਾ ਮੇਨ ਪ੍ਰਧਾਨ ਲਾਉਣਾ, ਇੱਕ ਮੀਤ ਪ੍ਰਧਾਨ ਲਾਉਣਾ, ਦੋ ਬੰਦੇ ਲਾਉਣੇ ਨੇ ਆਪਾਂ। ਬਾਕੀ ਤੁਹਾਡਾ ਜਿੰਨਾ ਯੂਥ ਹੈਗਾ ਪਿੰਡ ਦਾ, 50 ਨੇ, 100 ਆ, ਜਿੰਨਾ ਵੀ ਹੈ, ਉਹਨਾਂ ਦਾ ਅਸੀਂ ਬਾਇਓਡਾਟਾ ਸਾਰਾ ਇਹ ਤੇ ਚਾੜਨਾ ਹੈਗਾ, ਆਨਲਾਈਨ ਚਾੜਨਾ ਹੈਗਾ। ਉਹਦੀ ਗਰੁੱਪ, ਉਹਦਾ ਕਲੱਬ ਦਾ ਇਹੀ ਫਾਇਦਾ, ਇੱਕ ਤਾਂ ਜਿੰਨੀਆਂ ਗ੍ਰਾਂਟਾਂ ਨੇਗੀਆਂ, ਉਹ ਸਿੱਧੀਆਂ ਪ੍ਰਧਾਨ ਨੂੰ ਆਉਣਗੀਆਂ, ਗਰਾਊਂਡ ਨਾਲ ਰਿਲੇਟਡ ਨੇ।
ਕਮੇਟੀ ਨੂੰ ਹੋਣਗੀਆਂ, ਕਮੇਟੀ ਬਣੂ ਰਜਿਸਟਰਡ ਕਲੱਬ।
ਕੋਈ ਚਾਹੇ ਕਿੱਟ ਹੈਗੀ, ਚਾਹੇ ਕੋਈ 2 ਰੁਪਏ ਊਂ ਜਿੰਮ ਵਾਸਤੇ ਆ ਰਹੇ ਨੇ, ਮਤਲਬ ਉਹ ਪ੍ਰਧਾਨ ਕੋਲੇ ਪੂਰੀ ਪਾਵਰ ਹੋਊਗੀ ਲੈਣ ਦੀ, ਕਿਉਂ ਇੱਕੋ ਸਰਕਾਰੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ ਬੰਦੇ ਦੀ। ਉਹਦੇ ਸੰਬੰਧ 'ਚ ਅਸੀਂ ਆਇਆਂਗੇ, ਤੁਹਾਨੂੰ ਆਹ ਮੁੰਡੇ ਨੂੰ ਸਾਨੂੰ ਪ੍ਰਧਾਨ ਲਾਉਣ ਨੂੰ ਕਿਹਾ ਤੇ ਕੋਈ ਇਤਰਾਜ਼ ਤਾਂ ਨਹੀਂ ਕਿਸੇ ਨੂੰ? ਕਿਉਂ ਬਾਈ, ਕੋਈ ਇਤਰਾਜ਼ ਤਾਂ ਨਹੀਂ ਕਿਸੇ ਨੂੰ? ਇਹਨੂੰ ਅਸੀਂ ਪ੍ਰਧਾਨ ਲਾ ਦਈਏ ਕਲੱਬ ਦਾ? ਤੇ ਇਹਨੂੰ ਬਾਈ ਅਸੀਂ ਪ੍ਰਧਾਨ ਲਾਵਾਂਗੇ ਕਲੱਬ ਦਾ, ਤੇ ਮੀਤ ਪ੍ਰਧਾਨ ਬਾਈ ਬਿੰਦੀ ਨੂੰ ਲਾਵਾਂਗੇ। ਇੰਨਾ ਕੁ ਸਾਡਾ ਕੰਮ ਸੀ। ਜੇ ਕੋਈ ਤੁਸੀਂ ਹੋਰ ਤੁਹਾਡਾ ਕੋਈ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ।
ਠੀਕ ਹੈ ਜੀ, ਬਸ ਨਾਲ ਹੀ ਹੈ।
ਜੇ ਕੋਈ ਤੁਹਾਨੂੰ ਸਮਾਨ ਦੀ ਲੋੜ ਹੈ, ਕਿਸੇ ਚੀਜ਼ ਦੀ ਸਮਾਨ ਦੀ ਲੋੜ ਹੈ, ਉਹ ਤੁਹਾਨੂੰ ਦੱਸ ਦਿਓ।
ਇਹਨਾਂ ਦੀਆਂ ਬਕਾਇਦਾ ਸਰਕਾਰੀ ਟ੍ਰੇਨਿੰਗਾਂ ਹੋਣਗੀਆਂ ਜਿਹੜੇ ਬੰਦੇ ਲੱਗਣਗੇ।
ਠੀਕ ਹੈ।
ਜਿਹੜੇ ਕਲੱਬ
ਇਹ ਸਾਰੇ ਪੰਜਾਬ 'ਚ ਹੀ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਹਾਂ।
ਸਾਰੇ ਪਿੰਡ ਦੇ ਵਿੱਚ ਜਿਵੇਂ ਕਿੱਟਾਂ ਕੁੱਟਾਂ ਮਿਲਣੀਆਂ ਨੇ, ਹੋਰ ਮਿਲਣੀਆਂ ਨੇ, ਸਾਰੀਆਂ ਇਹਨਾਂ ਦੇ ਪ੍ਰਧਾਨਾਂ ਨੂੰ ਮਿਲਿਆ ਕਰਨਗੀਆਂ ਕਿੱਟਾਂ।
ਉਹ ਦੱਸ ਦਾਂਗੇ ਜੀ ਅਸੀਂ।
ਆ ਬਾਕੀ ਸੀਰਾ ਖੜਾ ਹੈਗਾ।
ਹਾਂ, ਜੇ ਸਮਾਨ ਦੀ ਲੋੜ ਹੈ ਤੁਹਾਨੂੰ, ਹੋਰ ਵੀ ਕੋਈ ਸਮਾਨ ਦੀ ਲੋੜ ਹੈ, ਉਹ ਲਿਖਾ ਦਿਓ, ਨੋਟ ਕਰਾ ਦਿਓ।
ਸਾਡਾ ਪ੍ਰਧਾਨ।
ਨਾ, ਕੋਈ ਨਹੀਂ।
ਜਿਹੜਾ ਕੋਈ ਹੋਰ ਸਮਾਨ ਹੈ, ਜਿਹੜੀ ਚੀਜ਼ ਚਾਹੀਦੀ ਹੈ, ਉਹ ਆਪਾਂ ਇਹਨੂੰ ਲਿਖਾ ਦਾਂਗੇ।
ਇਹਦਾ ਮੇਨ ਮਕਸਦ ਤਾਂ ਇਹ ਹੈ ਵੀ ਯਾਰ, ਇੱਕ ਤਾਂ ਮੁੰਡੇ ਜਿਹੜੇ ਹੈਗੇ ਨੇ ਨਸ਼ੇ ਤੋਂ ਦੂਰ ਹੋਣ, ਦੂਜਾ ਗਰਾਊਂਡ ਨਾਲ ਜੁੜਨ। ਜਿੰਨੀਆਂ ਉਹਨਾਂ ਦੀਆਂ ਗਰਾਊਂਡ ਦੀਆਂ ਬੇਸਿਕ ਲੋੜਾਂ ਨੇ ਹਨਾ, ਵੀ ਉਹ ਪੂਰੀਆਂ ਹੋਣ।
ਐਵੇਂ ਹੀ ਆਪਾਂ ਕਹੀ ਜਾਂਦੇ ਰਹਿੰਦੇ ਆ ਯਾਰ ਹਨਾ ਵੀ ਆਹ ਨਹੀਂ ਕਰਦੇ। ਆਹ ਜਿਹੜੀ ਛੋਟੀ ਪਨੀਰੀ ਖੜੀ ਹੈ, ਫੇਰ ਹੀ ਲਾਲਚ ਵਧੂਗਾ ਇਹਨਾਂ ਨੂੰ ਜੇ ਮੂਰਲਿਆਂ ਨੂੰ ਦੇਖਣਗੇ ਹਨਾ ਇਹ। ਤਾਂ ਕਰਕੇ ਗੌਰਮੈਂਟ ਇਹ ਪਾਲਿਸੀ ਲਿਆ ਰਹੀ ਹੈ ਜੀ ਕਲੱਬਾਂ ਦੀ। ਕਲੱਬ ਤਾਂ ਪਹਿਲਾਂ ਵੀ ਚੱਲਦੇ ਨੇ, ਮਤਲਬ ਇਹ ਨਹੀਂ ਆਪਾਂ ਕਹਿੰਦੇ ਵੀ ਚੱਲਦੇ ਨਹੀਂ। ਜਿਹੜੇ ਨਵੇਂ ਰਜਿਸਟ੍ਰੇਸ਼ਨ ਹੋ ਰਹੀ ਹੈ ਕਿ ਉਹਨੂੰ ਫੰਡ ਵਗੈਰਾ ਵੀ ਆਉਣੇ ਨੇ।
ਜਿੰਮ ਦਾ ਸਮਾਨ ਪੂਰਾ ਆਪਣੇ?
ਨਾ ਚਾਹੇਗਾ ਥੋੜਾ ਘੱਟ। ਇੱਕ ਕਮਰੇ ਦੀ ਵੀ ਉਹ ਆ ਨਾ,
ਸਾਨੂੰ ਇੱਕ ਕਮਰੇ ਜੀ ਆਹ
ਬਣਾ ਲਓ ਵੀ ਆਪਾਂ ਨੂੰ ਸਾਰਿਆਂ ਤੋਂ ਪਹਿਲਾਂ ਕਿਹੜੀ ਚੀਜ਼ ਚਾਹੀਦੀ ਹੈ, ਉਹਦੇ ਹਿਸਾਬ ਨਾਲ ਫਿਰ ਉਵੇਂ ਉਵੇਂ ਡਿਮਾਂਡ ਰੱਖੀ ਚੱਲੋ। ਜਿਵੇਂ ਪੈਸਾ ਆਉਂਦਾ, ਜਿਹੜੀ ਆਪਣੀ ਜ਼ਿਆਦਾ ਜ਼ਰੂਰੀ ਹੈ ਪਹਿਲਾਂ ਉਹਨੂੰ ਉਹਦੇ ਤਰਜੀਹ ਦਿਓ ਆਪਾਂ।
ਇਹਦਾ ਪ੍ਰਧਾਨ ਸਾਹਿਬ, ਸਮਾਨ ਲਿਆਉਣਾ ਚੋਰੀ ਹੋ ਜਾਂਦਾ, ਸਾਨੂੰ ਕੈਮਰੇ ਦੀ ਬਹੁਤ ਦਿੱਕਤ ਆਈ ਜੇ ਹੋ ਸਕਦੀ ਹੈ।
ਕੋਈ ਗੱਲ ਨਹੀਂ, ਕੈਮਰੇ
ਠੀਕ ਹੈ, ਅੱਜ ਵਾਲੀ ਗੱਲ ਇਹ।
ਸਮਾਨ ਪੈਸੇ ਪਾ ਕੇ ਲਿਆਉਣੇ ਆ, ਇਹ ਦੂਆ ਕੋਈ ਚੱਕ ਕੇ ਲੈ ਜਾਂਦਾ, ਕੋਈ ਜਿੰਦਾ ਤੋੜ ਜਾਂਦਾ ਜੀ, ਉਹ ਦਿੱਕਤ ਬਹੁਤ ਹੈ ਜੀ।
ਕੈਮਰੇ ਤਾਂ ਲਵਾ ਲਾਂਗੇ।
ਹਾਂ, ਹੁਣ ਇਹ ਨੋਟ ਕਰ ਰਿਹਾ, ਨੋਟ ਕਰਨ ਵਾਲੀ ਗੱਲ ਹੈ ਨਾ।
ਹਾਂਜੀ ਹਾਂਜੀ।
ਇਹਦਾ ਲਿਆ ਮੈਂ ਆਪਾਂ ਕੈਮਰਾ ਲਾਟ ਕਰ ਲਾਂਗੇ।
ਇੱਕ ਕਮਰਾ ਖੁੱਲਾ ਹੋ, ਬਾਹਲੀ ਪ੍ਰੋਬਲਮ ਆ ਉਰੇ। ਆ ਹੁਣ ਸਾਰੇ ਖੇਡ ਕੇ ਨੇ, ਉਧਰੋਂ ਜਿੰਦਾ ਲੱਗਿਆ
ਸਰਪੰਚ ਬਣਾਇਆ ਤੂੰ ਵਾਟਰ ਬੂਟਰ ਕੂਲਰ ਤਾਂ ਲੈ ਲਓ, ਇਹ ਤਾਂ ਛੋਟਾ
ਉਹ ਜਿੰਦਾ ਹੈਗਾ, ਉਹ ਜਿੰਦਾ ਲਾ ਜਾਂਦਾ ਉਹਦੇ।
ਉਹ ਜਿੰਦਾ
ਵੱਡਾ ਅੱਡ ਲਵਾ ਲਓ।
ਪੈਪ ਵਾਲੀ।
ਡੱਕਾ ਨਹੀਂ ਤੋੜਿਆ ਨੇ ਯਾਰ। ਅੱਛਾ ਜੀ। ਹੈ ਇਹਨੇ ਸੋਥੋਂ ਹੀ ਕੰਮ ਲੈ ਗਿਆ ਇਹ ਓਏ।
ਹੋਰ ਭੈਣ ਚੋ ਗਾਲ ਨਹੀਂ ਕੱਢਣੀ।
ਗਾਲ ਨਹੀਂ ਕੱਢਣੀ। ਸੋਥੋਂ ਕੰਮ ਲੈ ਗਿਆ ਇਹ। ਸ਼ਹਿਰ ਵਾਲਾ ਰਹਿਣਾ ਓਏ ਪੂਰਾ।
ਇਹਨੂੰ
ਹੈ ਫਿਰ ਇਹਦੀ ਆ ਗਿਆ, ਮੁੜਕਾ ਆ ਗਿਆ ਜੱਗੇ ਨੂੰ।
ਇਹਦਾ ਹੀ ਆ ਗਿਆ ਇਹਨੂੰ ਤਾਂ।
ਹੈ ਓਏ।
ਸਾਡੇ ਹਿੱਸੇ ਦਾ ਇਹਨੂੰ ਵਗ ਗਿਆ। ਇਹਦਾ ਖਾਲ ਪਈ ਹੋਰ।
ਕੰਮ ਨਹੀਂ ਕਰਦਾ ਇਹ ਬਾਈ ਮੁੰਡਿਓ, ਇਹ ਕੰਮ ਨਹੀਂ ਕਰਦਾ ਡੱਕਾ। ਡੱਕਾ ਨਹੀਂ ਤੋੜਦਾ। ਆ ਚੱਲ ਪਿਆ ਕਹੀ ਚੱਕ ਕੇ ਹੁਣ ਮੂਹਰੇ ਮੂਹਰੇ। ਪਾਰਟੀ ਕਰੂਗਾ ਅੱਜ ਸਾਨੂੰ ਇਹਨੇ, ਮੱਕੀ ਬੀਜਤੀ, ਅੱਜ ਪਾਣੀ ਲਾਊਗਾ ਇਹ।
ਪਾਰਟੀ ਪ੍ਰਧਾਨ ਤੂੰ ਬਣਿਆ। ਪ੍ਰਧਾਨ ਸਾਹਿਬ ਵੱਲੋਂ ਪਾਰਟੀ ਅੱਜ ਤਾਂ। ਆਹ ਦੋ ਬਣੇ ਨੇ ਪ੍ਰਧਾਨ। ਕੋਕ ਦਾ ਫੜ ਲਿਆ, ਖਾਲੀ ਖਾ ਗਏ।
ਹੈ।
ਗੱਲ ਪੱਕੀ ਆ, ਖਾਲੀ ਚੰਗੀ ਲੱਗਦੀ।
ਉਹੀ ਤਾਂ ਗੱਲ ਹੈ।
ਲਓ ਵੀ ਮਿੱਤਰੋ, ਇੱਥੇ ਆਪਾਂ ਕਰਦੇ ਆਂ ਬਲੌਗ the and. ਜੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਹੁਣ 2-3 ਦਿਨ ਹੋ ਗਏ ਬਾਈ, ਥੋੜੇ ਜਿਹੇ ਬਿਜੀ ਹੁੰਨੇ ਆਗੇ, ਤਾਂ ਕਰਕੇ ਬਲੌਗ ਆਪਣੇ ਛੋਟੇ ਬਣਦੇ ਨੇਗੇ। ਬਸ ਇੱਕ ਅੱਧੇ ਦਿਨ ਦਾ ਕੰਮ ਹੈ, ਇਹਦੇ ਵਿੱਚ ਇਸੇ ਕੰਮ ਦੀ ਆਪਾਂ ਵੀਡੀਓ ਬਣਾਉਣ ਦੀ ਹੈਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਫੋਲੋ। ਓਕੇ।